ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਯੂਕੇ ਹੁਣ ਡਿਜੀਟਲ ਵੀਜ਼ਾ ਦੇ ਵੱਲ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਬਾਰਾਂ ਜਨਵਰੀ ਤੋਂ ਬਹੁਤ ਸਾਰੇ ਸੈਲਾਨੀਆਂ ਨੂੰ ਵੀਜ਼ਾ ਸਟਿੱਕਰ ਦੇਣ ਦੀ ਬਜਾਏ ਈ ਵੀਜ਼ਾ ਮਿਲੇਗਾ। ਇਸ ਦਾ ਮਤਲਬ ਹੈ ਕਿ ਵੀਜ਼ਾ ਦੀ ਸਥਿਤੀ ਹੁਣ ਪੂਰੀ ਤਰ੍ਹਾਂ ਡਿਜੀਟਲ ਰੂਪ ਦੇ ਵਿੱਚ ਦਿਖਾਈ ਜਾਵੇਗੀ। ਮੌਜੂਦਾ ਵੀਜ਼ਾ ਧਾਰਕ ਵੀ ਆਪਣੀ ਇਮੀਗ੍ਰੇਸ਼ਨ ਸਥਿਤੀ ਨੂੰ ਆਨਲਾਈਨ U K V I ਖਾਤੇ ਰਾਹੀਂ ਚੈੱਕ ਕਰ ਸਕਦੇ ਨੇ। ਇਸ ਤਬਦੀਲੀ ਦੇ ਨਾਲ ਯੂਕੇ ਦੇ ਵਿੱਚ ਭੌਤਿਕ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਤੱਕ ਸਾਰੇ ਵੀਜ਼ੇ ਡਿਜੀਟਲ ਹੋ ਜਾਣਗੇ, ਜਿਸ ਨਾਲ ਇਮੀਗ੍ਰੇਸ਼ਨ ਸਥਿਤੀ ਦੀ ਪੁਸ਼ਟੀ ਕਰਨਾ ਹੋਰ ਸੁਗਮ ਹੋਵੇਗਾ। ਬਾਰਾਂ ਜਨਵਰੀ ਤੋਂ ਲਾਗੂ ਹੋਣ ਵਾਲੇ ਇਸ ਨਵੇਂ ਪ੍ਰਣਾਲੀ ਦੇ ਅਧੀਨ ਯੂਕੇ ਵਿਜ਼ਿਟ ਵੀਜ਼ਾ ਦੇ ਜ਼ਿਆਦਾਤਰ ਧਾਰਕ ਕੁਝ ਹੋਰ ਵੀਜ਼ਾ ਸ਼੍ਰੇਣੀਆਂ ਦੇ ਨਾਲ ਇਹ ਵੀਜ਼ਾ ਪ੍ਰਾਪਤ ਕਰਨਗੇ। ਇਸ ਮਿਤੀ ਤੋਂ ਪਹਿਲਾਂ ਜਾਰੀ ਹੋਏ ਵੈਧ ਵੀਜ਼ਾ ਸਟਿੱਕਰ ਰੱਖਣ ਵਾਲੇ ਧਾਰਕ ਵੀ ਆਪਣੀ ਡਿਜੀਟਲ ਇਮੀਗ੍ਰੇਸ਼ਨ ਸਥਿਤੀ ਤੱਕ ਆਸਾਨੀ ਨਾਲ ਪਹੁੰਚ ਕਰ ਸਕਦੇ ਨੇ। ਯੂ ਕੇ ਵੀ ਆਈ ਨੇ ਦੱਸਿਆ ਕਿ ਇਹ ਦੋਹਰੀ ਪ੍ਰਣਾਲੀ ਇੱਕ ਪੂਰੀ ਤਰ੍ਹਾਂ ਡਿਜੀਟਲ ਫਰੇਮਵਰਕ ਵੱਲ ਕਦਮ ਹੈ। ਸਰਕਾਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਸਾਰੇ ਵੀਜ਼ਾ ਧਾਰਕਾਂ ਨੂੰ ਹਾਲ ਦੇ ਵਿੱਚ ਈ ਵੀਜ਼ਾ ਦੀ ਲੋੜ ਨਹੀਂ ਹੈ। ਇਸ ਮੌਕੇ ਉੱਤੇ ਕੁਝ ਵਿਸ਼ੇਸ਼ ਸ਼੍ਰੇਣੀਆਂ ਨੂੰ ਬਾਹਰ ਰੱਖਿਆ ਗਿਆ ਹੈ, ਜਿਸ ਬਾਰੇ ਮਾਰਗਦਰਸ਼ਨ ਜਾਰੀ ਕੀਤਾ ਗਿਆ ਹੈ। ਦੋ ਹਜ਼ਾਰ ਛੱਬੀ ਦੇ ਬਾਅਦ ਯੂਕੇ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ। ਉਸ ਸਮੇਂ ਤੋਂ ਸਾਰੇ ਸਫਲ ਵੀਜ਼ਾ ਅਰਜ਼ੀਕਰਤਾ ਸਿਰਫ ਈ ਵੀਜ਼ਾ ਪ੍ਰਾਪਤ ਕਰਨਗੇ। ਇਸ ਦੇ ਵਿੱਚ ਇਮੀਗ੍ਰੇਸ਼ਨ ਇਜਾਜ਼ਤ ਪਾਸਪੋਰਟ ਦੇ ਵਿੱਚ ਦਰਜ ਕਰਨ ਦੀ ਬਜਾਏ ਡਿਜੀਟਲ ਰੂਪ ਦੇ ਵਿੱਚ ਦਰਜ ਕੀਤੀ ਜਾਵੇਗੀ। ਇਹ ਤਬਦੀਲੀ ਵਿਦੇਸ਼ੀ ਨਾਗਰਿਕਾਂ ਦੇ ਲਈ ਯੂਕੇ ਵਿੱਚ ਯਾਤਰਾ ਅਤੇ ਰਹਿਣ ਦੀ ਸਥਿਤੀ ਸਾਬਤ ਕਰਨ ਦੇ ਤਰੀਕੇ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਇਸ ਤਰ੍ਹਾਂ ਯੂਕੇ ਇਮੀਗ੍ਰੇਸ਼ਨ ਪ੍ਰਣਾਲੀ ਪੂਰੀ ਤਰ੍ਹਾਂ ਡਿਜੀਟਲ ਹੋ ਰਹੀ ਹੈ, ਜਿਸ ਦੇ ਨਾਲ ਯਾਤਰੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੁਣ ਜ਼ਿਆਦਾ ਸੁਗਮ, ਤੇਜ਼ ਅਤੇ ਆਧੁਨਿਕ ਹੋ ਜਾਵੇਗੀ। ਯੂਕੇ ਹੁਣ ਡਿਜੀਟਲ ਵੀਜ਼ਾ ਦੇ ਵੱਲ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਬਾਰਾਂ ਜਨਵਰੀ ਤੋਂ ਬਹੁਤ ਸਾਰੇ ਸੈਲਾਨੀਆਂ ਨੂੰ ਵੀਜ਼ਾ ਸਟਿੱਕਰ ਦੇਣ ਦੀ ਬਜਾਏ ਈ ਵੀਜ਼ਾ ਮਿਲੇਗਾ। ਇਸ ਦਾ ਮਤਲਬ ਹੈ ਕਿ ਵੀਜ਼ਾ ਦੀ ਸਥਿਤੀ ਹੁਣ ਪੂਰੀ ਤਰ੍ਹਾਂ ਡਿਜੀਟਲ ਰੂਪ ਦੇ ਵਿੱਚ ਦਿਖਾਈ ਜਾਵੇਗੀ। ਮੌਜੂਦਾ ਵੀਜ਼ਾ ਧਾਰਕ ਵੀ ਆਪਣੀ ਇਮੀਗ੍ਰੇਸ਼ਨ ਸਥਿਤੀ ਨੂੰ ਆਨਲਾਈਨ U K V I ਖਾਤੇ ਰਾਹੀਂ ਚੈੱਕ ਕਰ ਸਕਦੇ ਨੇ। ਇਸ ਤਬਦੀਲੀ ਦੇ ਨਾਲ ਯੂਕੇ ਦੇ ਵਿੱਚ ਭੌਤਿਕ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਤੱਕ ਸਾਰੇ ਵੀਜ਼ੇ ਡਿਜੀਟਲ ਹੋ ਜਾਣਗੇ, ਜਿਸ ਨਾਲ ਇਮੀਗ੍ਰੇਸ਼ਨ ਸਥਿਤੀ ਦੀ ਪੁਸ਼ਟੀ ਕਰਨਾ ਹੋਰ ਸੁਗਮ ਹੋਵੇਗਾ। ਬਾਰਾਂ ਜਨਵਰੀ ਤੋਂ ਲਾਗੂ ਹੋਣ ਵਾਲੇ ਇਸ ਨਵੇਂ ਪ੍ਰਣਾਲੀ ਦੇ ਅਧੀਨ ਯੂਕੇ ਵਿਜ਼ਿਟ ਵੀਜ਼ਾ ਦੇ ਜ਼ਿਆਦਾਤਰ ਧਾਰਕ ਕੁਝ ਹੋਰ ਵੀਜ਼ਾ ਸ਼੍ਰੇਣੀਆਂ ਦੇ ਨਾਲ ਇਹ ਵੀਜ਼ਾ ਪ੍ਰਾਪਤ ਕਰਨਗੇ। ਇਸ ਮਿਤੀ ਤੋਂ ਪਹਿਲਾਂ ਜਾਰੀ ਹੋਏ ਵੈਧ ਵੀਜ਼ਾ ਸਟਿੱਕਰ ਰੱਖਣ ਵਾਲੇ ਧਾਰਕ ਵੀ ਆਪਣੀ ਡਿਜੀਟਲ ਇਮੀਗ੍ਰੇਸ਼ਨ ਸਥਿਤੀ ਤੱਕ ਆਸਾਨੀ ਨਾਲ ਪਹੁੰਚ ਕਰ ਸਕਦੇ ਨੇ। ਯੂ ਕੇ ਵੀ ਆਈ ਨੇ ਦੱਸਿਆ ਕਿ ਇਹ ਦੋਹਰੀ ਪ੍ਰਣਾਲੀ ਇੱਕ ਪੂਰੀ ਤਰ੍ਹਾਂ ਡਿਜੀਟਲ ਫਰੇਮਵਰਕ ਵੱਲ ਕਦਮ ਹੈ। ਸਰਕਾਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਸਾਰੇ ਵੀਜ਼ਾ ਧਾਰਕਾਂ ਨੂੰ ਹਾਲ ਦੇ ਵਿੱਚ ਈ ਵੀਜ਼ਾ ਦੀ ਲੋੜ ਨਹੀਂ ਹੈ। ਇਸ ਮੌਕੇ ਉੱਤੇ ਕੁਝ ਵਿਸ਼ੇਸ਼ ਸ਼੍ਰੇਣੀਆਂ ਨੂੰ ਬਾਹਰ ਰੱਖਿਆ ਗਿਆ ਹੈ, ਜਿਸ ਬਾਰੇ ਮਾਰਗਦਰਸ਼ਨ ਜਾਰੀ ਕੀਤਾ ਗਿਆ ਹੈ। ਦੋ ਹਜ਼ਾਰ ਛੱਬੀ ਦੇ ਬਾਅਦ ਯੂਕੇ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ। ਉਸ ਸਮੇਂ ਤੋਂ ਸਾਰੇ ਸਫਲ ਵੀਜ਼ਾ ਅਰਜ਼ੀਕਰਤਾ ਸਿਰਫ ਈ ਵੀਜ਼ਾ ਪ੍ਰਾਪਤ ਕਰਨਗੇ।
ਇਸ ਦੇ ਵਿੱਚ ਇਮੀਗ੍ਰੇਸ਼ਨ ਇਜਾਜ਼ਤ ਪਾਸਪੋਰਟ ਦੇ ਵਿੱਚ ਦਰਜ ਕਰਨ ਦੀ ਬਜਾਏ ਡਿਜੀਟਲ ਰੂਪ ਦੇ ਵਿੱਚ ਦਰਜ ਕੀਤੀ ਜਾਵੇਗੀ। ਇਹ ਤਬਦੀਲੀ ਵਿਦੇਸ਼ੀ ਨਾਗਰਿਕਾਂ ਦੇ ਲਈ ਯੂਕੇ ਵਿੱਚ ਯਾਤਰਾ ਅਤੇ ਰਹਿਣ ਦੀ ਸਥਿਤੀ ਸਾਬਤ ਕਰਨ ਦੇ ਤਰੀਕੇ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਇਸ ਤਰ੍ਹਾਂ ਯੂਕੇ ਇਮੀਗ੍ਰੇਸ਼ਨ ਪ੍ਰਣਾਲੀ ਪੂਰੀ ਤਰ੍ਹਾਂ ਡਿਜੀਟਲ ਹੋ ਰਹੀ ਹੈ, ਜਿਸ ਦੇ ਨਾਲ ਯਾਤਰੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੁਣ ਜ਼ਿਆਦਾ ਸੁਗਮ, ਤੇਜ਼ ਅਤੇ ਆਧੁਨਿਕ ਹੋ ਜਾਵੇਗੀ। ਯੂਕੇ ਹੁਣ ਡਿਜੀਟਲ ਵੀਜ਼ਾ ਦੇ ਵੱਲ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਬਾਰਾਂ ਜਨਵਰੀ ਤੋਂ ਬਹੁਤ ਸਾਰੇ ਸੈਲਾਨੀਆਂ ਨੂੰ ਵੀਜ਼ਾ ਸਟਿੱਕਰ ਦੇਣ ਦੀ ਬਜਾਏ ਈ ਵੀਜ਼ਾ ਮਿਲੇਗਾ। ਇਸ ਦਾ ਮਤਲਬ ਹੈ ਕਿ ਵੀਜ਼ਾ ਦੀ ਸਥਿਤੀ ਹੁਣ ਪੂਰੀ ਤਰ੍ਹਾਂ ਡਿਜੀਟਲ ਰੂਪ ਦੇ ਵਿੱਚ ਦਿਖਾਈ ਜਾਵੇਗੀ। ਮੌਜੂਦਾ ਵੀਜ਼ਾ ਧਾਰਕ ਵੀ ਆਪਣੀ ਇਮੀਗ੍ਰੇਸ਼ਨ ਸਥਿਤੀ ਨੂੰ ਆਨਲਾਈਨ U K V I ਖਾਤੇ ਰਾਹੀਂ ਚੈੱਕ ਕਰ ਸਕਦੇ ਨੇ। ਇਸ ਤਬਦੀਲੀ ਦੇ ਨਾਲ ਯੂਕੇ ਦੇ ਵਿੱਚ ਭੌਤਿਕ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਤੱਕ ਸਾਰੇ ਵੀਜ਼ੇ ਡਿਜੀਟਲ ਹੋ ਜਾਣਗੇ, ਜਿਸ ਨਾਲ ਇਮੀਗ੍ਰੇਸ਼ਨ ਸਥਿਤੀ ਦੀ ਪੁਸ਼ਟੀ ਕਰਨਾ ਹੋਰ ਸੁਗਮ ਹੋਵੇਗਾ। ਬਾਰਾਂ ਜਨਵਰੀ ਤੋਂ ਲਾਗੂ ਹੋਣ ਵਾਲੇ ਇਸ ਨਵੇਂ ਪ੍ਰਣਾਲੀ ਦੇ ਅਧੀਨ ਯੂਕੇ ਵਿਜ਼ਿਟ ਵੀਜ਼ਾ ਦੇ ਜ਼ਿਆਦਾਤਰ ਧਾਰਕ ਕੁਝ ਹੋਰ ਵੀਜ਼ਾ ਸ਼੍ਰੇਣੀਆਂ ਦੇ ਨਾਲ ਇਹ ਵੀਜ਼ਾ ਪ੍ਰਾਪਤ ਕਰਨਗੇ। ਇਸ ਮਿਤੀ ਤੋਂ ਪਹਿਲਾਂ ਜਾਰੀ ਹੋਏ ਵੈਧ ਵੀਜ਼ਾ ਸਟਿੱਕਰ ਰੱਖਣ ਵਾਲੇ ਧਾਰਕ ਵੀ ਆਪਣੀ ਡਿਜੀਟਲ ਇਮੀਗ੍ਰੇਸ਼ਨ ਸਥਿਤੀ ਤੱਕ ਆਸਾਨੀ ਨਾਲ ਪਹੁੰਚ ਕਰ ਸਕਦੇ ਨੇ। ਯੂ ਕੇ ਵੀ ਆਈ ਨੇ ਦੱਸਿਆ ਕਿ ਇਹ ਦੋਹਰੀ ਪ੍ਰਣਾਲੀ ਇੱਕ ਪੂਰੀ ਤਰ੍ਹਾਂ ਡਿਜੀਟਲ ਫਰੇਮਵਰਕ ਵੱਲ ਕਦਮ ਹੈ। ਸਰਕਾਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਸਾਰੇ ਵੀਜ਼ਾ ਧਾਰਕਾਂ ਨੂੰ ਹਾਲ ਦੇ ਵਿੱਚ ਈ ਵੀਜ਼ਾ ਦੀ ਲੋੜ ਨਹੀਂ ਹੈ। ਇਸ ਮੌਕੇ ਉੱਤੇ ਕੁਝ ਵਿਸ਼ੇਸ਼ ਸ਼੍ਰੇਣੀਆਂ ਨੂੰ ਬਾਹਰ ਰੱਖਿਆ ਗਿਆ ਹੈ, ਜਿਸ ਬਾਰੇ ਮਾਰਗਦਰਸ਼ਨ ਜਾਰੀ ਕੀਤਾ ਗਿਆ ਹੈ। ਦੋ ਹਜ਼ਾਰ ਛੱਬੀ ਦੇ ਬਾਅਦ ਯੂਕੇ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ। ਉਸ ਸਮੇਂ ਤੋਂ ਸਾਰੇ ਸਫਲ ਵੀਜ਼ਾ ਅਰਜ਼ੀਕਰਤਾ ਸਿਰਫ ਈ ਵੀਜ਼ਾ ਪ੍ਰਾਪਤ ਕਰਨਗੇ। ਇਸ ਦੇ ਵਿੱਚ ਇਮੀਗ੍ਰੇਸ਼ਨ ਇਜਾਜ਼ਤ ਪਾਸਪੋਰਟ ਦੇ ਵਿੱਚ ਦਰਜ ਕਰਨ ਦੀ ਬਜਾਏ ਡਿਜੀਟਲ ਰੂਪ ਦੇ ਵਿੱਚ ਦਰਜ ਕੀਤੀ ਜਾਵੇਗੀ। ਇਹ ਤਬਦੀਲੀ ਵਿਦੇਸ਼ੀ ਨਾਗਰਿਕਾਂ ਦੇ ਲਈ ਯੂਕੇ ਵਿੱਚ ਯਾਤਰਾ ਅਤੇ ਰਹਿਣ ਦੀ ਸਥਿਤੀ ਸਾਬਤ ਕਰਨ ਦੇ ਤਰੀਕੇ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਇਸ ਤਰ੍ਹਾਂ ਯੂਕੇ ਇਮੀਗ੍ਰੇਸ਼ਨ ਪ੍ਰਣਾਲੀ ਪੂਰੀ ਤਰ੍ਹਾਂ ਡਿਜੀਟਲ ਹੋ ਰਹੀ ਹੈ, ਜਿਸ ਦੇ ਨਾਲ ਯਾਤਰੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੁਣ ਜ਼ਿਆਦਾ ਸੁਗਮ, ਤੇਜ਼ ਅਤੇ ਆਧੁਨਿਕ ਹੋ ਜਾਵੇਗੀ। ਯੂਕੇ ਹੁਣ ਡਿਜੀਟਲ ਵੀਜ਼ਾ ਦੇ ਵੱਲ ਤੇਜ਼ੀ ਦੇ ਨਾਲ ਵੱਧ ਰਿਹਾ ਹੈ। ਬਾਰਾਂ ਜਨਵਰੀ ਤੋਂ ਬਹੁਤ ਸਾਰੇ ਸੈਲਾਨੀਆਂ ਨੂੰ ਵੀਜ਼ਾ ਸਟਿੱਕਰ ਦੇਣ ਦੀ ਬਜਾਏ ਈ ਵੀਜ਼ਾ ਮਿਲੇਗਾ। ਇਸ ਦਾ ਮਤਲਬ ਹੈ ਕਿ ਵੀਜ਼ਾ ਦੀ ਸਥਿਤੀ ਹੁਣ ਪੂਰੀ ਤਰ੍ਹਾਂ ਡਿਜੀਟਲ ਰੂਪ ਦੇ ਵਿੱਚ ਦਿਖਾਈ ਜਾਵੇਗੀ। ਮੌਜੂਦਾ ਵੀਜ਼ਾ ਧਾਰਕ ਵੀ ਆਪਣੀ ਇਮੀਗ੍ਰੇਸ਼ਨ ਸਥਿਤੀ ਨੂੰ ਆਨਲਾਈਨ U K V I ਖਾਤੇ ਰਾਹੀਂ ਚੈੱਕ ਕਰ ਸਕਦੇ ਨੇ। ਇਸ ਤਬਦੀਲੀ ਦੇ ਨਾਲ ਯੂਕੇ ਦੇ ਵਿੱਚ ਭੌਤਿਕ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਤੱਕ ਸਾਰੇ ਵੀਜ਼ੇ ਡਿਜੀਟਲ ਹੋ ਜਾਣਗੇ, ਜਿਸ ਨਾਲ ਇਮੀਗ੍ਰੇਸ਼ਨ ਸਥਿਤੀ ਦੀ ਪੁਸ਼ਟੀ ਕਰਨਾ ਹੋਰ ਸੁਗਮ ਹੋਵੇਗਾ। ਬਾਰਾਂ ਜਨਵਰੀ ਤੋਂ ਲਾਗੂ ਹੋਣ ਵਾਲੇ ਇਸ ਨਵੇਂ ਪ੍ਰਣਾਲੀ ਦੇ ਅਧੀਨ ਯੂਕੇ ਵਿਜ਼ਿਟ ਵੀਜ਼ਾ ਦੇ ਜ਼ਿਆਦਾਤਰ ਧਾਰਕ ਕੁਝ ਹੋਰ ਵੀਜ਼ਾ ਸ਼੍ਰੇਣੀਆਂ ਦੇ ਨਾਲ ਇਹ ਵੀਜ਼ਾ ਪ੍ਰਾਪਤ ਕਰਨਗੇ। ਇਸ ਮਿਤੀ ਤੋਂ ਪਹਿਲਾਂ ਜਾਰੀ ਹੋਏ ਵੈਧ ਵੀਜ਼ਾ ਸਟਿੱਕਰ ਰੱਖਣ ਵਾਲੇ ਧਾਰਕ ਵੀ ਆਪਣੀ ਡਿਜੀਟਲ ਇਮੀਗ੍ਰੇਸ਼ਨ ਸਥਿਤੀ ਤੱਕ ਆਸਾਨੀ ਨਾਲ ਪਹੁੰਚ ਕਰ ਸਕਦੇ ਨੇ। ਯੂ ਕੇ ਵੀ ਆਈ ਨੇ ਦੱਸਿਆ ਕਿ ਇਹ ਦੋਹਰੀ ਪ੍ਰਣਾਲੀ ਇੱਕ ਪੂਰੀ ਤਰ੍ਹਾਂ ਡਿਜੀਟਲ ਫਰੇਮਵਰਕ ਵੱਲ ਕਦਮ ਹੈ। ਸਰਕਾਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਸਾਰੇ ਵੀਜ਼ਾ ਧਾਰਕਾਂ ਨੂੰ ਹਾਲ ਦੇ ਵਿੱਚ ਈ ਵੀਜ਼ਾ ਦੀ ਲੋੜ ਨਹੀਂ ਹੈ। ਇਸ ਮੌਕੇ ਉੱਤੇ ਕੁਝ ਵਿਸ਼ੇਸ਼ ਸ਼੍ਰੇਣੀਆਂ ਨੂੰ ਬਾਹਰ ਰੱਖਿਆ ਗਿਆ ਹੈ, ਜਿਸ ਬਾਰੇ ਮਾਰਗਦਰਸ਼ਨ ਜਾਰੀ ਕੀਤਾ ਗਿਆ ਹੈ। ਦੋ ਹਜ਼ਾਰ ਛੱਬੀ ਦੇ ਬਾਅਦ ਯੂਕੇ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ। ਉਸ ਸਮੇਂ ਤੋਂ ਸਾਰੇ ਸਫਲ ਵੀਜ਼ਾ ਅਰਜ਼ੀਕਰਤਾ ਸਿਰਫ ਈ ਵੀਜ਼ਾ ਪ੍ਰਾਪਤ ਕਰਨਗੇ।
ਇਸ ਦੇ ਵਿੱਚ ਇਮੀਗ੍ਰੇਸ਼ਨ ਇਜਾਜ਼ਤ ਪਾਸਪੋਰਟ ਦੇ ਵਿੱਚ ਦਰਜ ਕਰਨ ਦੀ ਬਜਾਏ ਡਿਜੀਟਲ ਰੂਪ ਦੇ ਵਿੱਚ ਦਰਜ ਕੀਤੀ ਜਾਵੇਗੀ। ਇਹ ਤਬਦੀਲੀ ਵਿਦੇਸ਼ੀ ਨਾਗਰਿਕਾਂ ਦੇ ਲਈ ਯੂਕੇ ਵਿੱਚ ਯਾਤਰਾ ਅਤੇ ਰਹਿਣ ਦੀ ਸਥਿਤੀ ਸਾਬਤ ਕਰਨ ਦੇ ਤਰੀਕੇ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਇਸ ਤਰ੍ਹਾਂ ਯੂਕੇ ਇਮੀਗ੍ਰੇਸ਼ਨ ਪ੍ਰਣਾਲੀ ਪੂਰੀ ਤਰ੍ਹਾਂ ਡਿਜੀਟਲ ਹੋ ਰਹੀ ਹੈ, ਜਿਸ ਦੇ ਨਾਲ ਯਾਤਰੀਆਂ ਦੇ ਲਈ ਵੀਜ਼ਾ ਪ੍ਰਕਿਰਿਆ ਹੁਣ ਜ਼ਿਆਦਾ ਸੁਗਮ, ਤੇਜ਼ ਅਤੇ ਆਧੁਨਿਕ ਹੋ ਜਾਵੇਗੀ। ਯੂਕੇ ਹੁਣ ਡਿਜੀਟਲ ਵੀਜ਼ਾ ਦੇ ਵੱਲ ਤੇਜ਼ੀ ਦੇ ਨਾਲ ਵਧ ਰਿਹਾ ਹੈ। ਬਾਰਾਂ ਜਨਵਰੀ ਤੋਂ ਬਹੁਤ ਸਾਰੇ ਸੈਲਾਨੀਆਂ ਨੂੰ ਵੀਜ਼ਾ ਸਟਿੱਕਰ ਦੇਣ ਦੀ ਬਜਾਏ ਈ ਵੀਜ਼ਾ ਮਿਲੇਗਾ। ਇਸ ਦਾ ਮਤਲਬ ਹੈ ਕਿ ਵੀਜ਼ਾ ਦੀ ਸਥਿਤੀ ਹੁਣ ਪੂਰੀ ਤਰ੍ਹਾਂ ਡਿਜੀਟਲ ਰੂਪ ਦੇ ਵਿੱਚ ਦਿਖਾਈ ਜਾਵੇਗੀ। ਮੌਜੂਦਾ ਵੀਜ਼ਾ ਧਾਰਕ ਵੀ ਆਪਣੀ ਇਮੀਗ੍ਰੇਸ਼ਨ ਸਥਿਤੀ ਨੂੰ ਆਨਲਾਈਨ U K V I ਖਾਤੇ ਰਾਹੀਂ ਚੈੱਕ ਕਰ ਸਕਦੇ ਨੇ। ਇਸ ਤਬਦੀਲੀ ਦੇ ਨਾਲ ਯੂਕੇ ਦੇ ਵਿੱਚ ਭੌਤਿਕ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਸਰਕਾਰ ਨੇ ਪੁਸ਼ਟੀ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਤੱਕ ਸਾਰੇ ਵੀਜ਼ੇ ਡਿਜੀਟਲ ਹੋ ਜਾਣਗੇ, ਜਿਸ ਨਾਲ ਇਮੀਗ੍ਰੇਸ਼ਨ ਸਥਿਤੀ ਦੀ ਪੁਸ਼ਟੀ ਕਰਨਾ ਹੋਰ ਸੁਗਮ ਹੋਵੇਗਾ। ਬਾਰਾਂ ਜਨਵਰੀ ਤੋਂ ਲਾਗੂ ਹੋਣ ਵਾਲੇ ਇਸ ਨਵੇਂ ਪ੍ਰਣਾਲੀ ਦੇ ਅਧੀਨ ਯੂਕੇ ਵਿਜ਼ਿਟ ਵੀਜ਼ਾ ਦੇ ਜ਼ਿਆਦਾਤਰ ਧਾਰਕ ਕੁਝ ਹੋਰ ਵੀਜ਼ਾ ਸ਼੍ਰੇਣੀਆਂ ਦੇ ਨਾਲ ਇਹ ਵੀਜ਼ਾ ਪ੍ਰਾਪਤ ਕਰਨਗੇ। ਇਸ ਮਿਤੀ ਤੋਂ ਪਹਿਲਾਂ ਜਾਰੀ ਹੋਏ ਵੈਧ ਵੀਜ਼ਾ ਸਟਿੱਕਰ ਰੱਖਣ ਵਾਲੇ ਧਾਰਕ ਵੀ ਆਪਣੀ ਡਿਜੀਟਲ ਇਮੀਗ੍ਰੇਸ਼ਨ ਸਥਿਤੀ ਤੱਕ ਆਸਾਨੀ ਨਾਲ ਪਹੁੰਚ ਕਰ ਸਕਦੇ ਨੇ। ਯੂ ਕੇ ਵੀ ਆਈ ਨੇ ਦੱਸਿਆ ਕਿ ਇਹ ਦੋਹਰੀ ਪ੍ਰਣਾਲੀ ਇੱਕ ਪੂਰੀ ਤਰ੍ਹਾਂ ਡਿਜੀਟਲ ਫਰੇਮਵਰਕ ਵੱਲ ਕਦਮ ਹੈ। ਸਰਕਾਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਸਾਰੇ ਵੀਜ਼ਾ ਧਾਰਕਾਂ ਨੂੰ ਹਾਲ ਦੇ ਵਿੱਚ ਈ ਵੀਜ਼ਾ ਦੀ ਲੋੜ ਨਹੀਂ ਹੈ। ਇਸ ਮੌਕੇ ਉੱਤੇ ਕੁਝ ਵਿਸ਼ੇਸ਼ ਸ਼੍ਰੇਣੀਆਂ ਨੂੰ ਬਾਹਰ ਰੱਖਿਆ ਗਿਆ ਹੈ, ਜਿਸ ਬਾਰੇ ਮਾਰਗਦਰਸ਼ਨ ਜਾਰੀ ਕੀਤਾ ਗਿਆ ਹੈ। ਦੋ ਹਜ਼ਾਰ ਛੱਬੀ ਦੇ ਬਾਅਦ ਯੂਕੇ ਵੀਜ਼ਾ ਸਟਿੱਕਰ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ। ਉਸ ਸਮੇਂ ਤੋਂ ਸਾਰੇ ਸਫਲ ਵੀਜ਼ਾ ਅਰਜ਼ੀਕਰਤਾ ਸਿਰਫ ਈ ਵੀਜ਼ਾ ਪ੍ਰਾਪਤ ਕਰਨਗੇ। ਇਸ ਦੇ ਵਿੱਚ ਇਮੀਗ੍ਰੇਸ਼ਨ ਇਜਾਜ਼ਤ ਪਾਸਪੋਰਟ ਦੇ ਵਿੱਚ ਦਰਜ ਕਰਨ ਦੀ ਬਜਾਏ ਡਿਜੀਟਲ ਰੂਪ ਦੇ ਵਿੱਚ ਦਰਜ ਕੀਤੀ ਜਾਵੇਗੀ। ਇਹ ਤਬਦੀਲੀ ਵਿਦੇਸ਼ੀ ਨਾਗਰਿਕਾਂ ਦੇ ਲਈ ਯੂ.